ਤੇ ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਮੀਟਿੰਗ ਕੀਤੀ ਹੈ ਜੀ ਸਰਬ ਪਾਰਟੀ ਦੀ, ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਡਾ ਵੱਡਾ ਮੁੱਦਾ ਬਣਾਤਾ, ਐਡਾ ਮੁੱਦਾ ਹੈ ਨਹੀਂ ਸੀ ਜੋ ਉਹ ਕਹਿ ਰਹੇ ਨੇ। ਕਹਿੰਦੇ ਇੰਨਾ ਮਸਲਾ ਹੱਲ ਨਹੀਂ ਸੀ ਜਿਹੜਾ ਪਾਣੀ ਆ ਪੂਰੇ ਦੇਸ਼ ਲਈ ਆ।
ਫੈਡਰਲ ਢਾਂਚੇ ਦਾ ਵਰਕਾ ਹੀ ਪਾੜਤਾ ਉਹਦਾ। ਕਹਿੰਦੇ ਕਿ ਜਿਹੜਾ ਪਾਣੀ ਹੈ ਉਹ ਸਾਰੇ ਦੇਸ਼ ਦਾ ਸਾਂਝਾ, ਜਾਣੀ ਕੇਂਦਰ ਸਰਕਾਰ ਫੈਸਲਾ ਕਰੇਗੀ ਕਿ ਕਿਹਨੂੰ ਪਾਣੀ ਦੇਣਾ, ਕਿਹਨੂੰ ਨਹੀਂ ਦੇਣਾ। ਫਿਰ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਕਿਉਂ ਕੀਤੀ ਜਾਂਦੀ ਹੈ? Punjab ਕੋਲੇ ਕੋਈ ਅਧਿਕਾਰ ਨਹੀਂ ਕਿ ਹਰਿਆਣਾ ਦੇ ਹਿੱਸੇ ਦਾ ਪਾਣੀ ਲੈਣ ਤੋਂ ਰੋਕ ਸਕੇ। Punjab ਤਾਂ ਇੰਨੀ ਗੱਲ ਕਹਿ ਰਿਹਾ ਹੈ ਕਿ ਤੁਸੀਂ ਆਪਣਾ ਪਾਣੀ ਇਸਤੇਮਾਲ ਕਰ ਰਹੇ ਹੋ ਤੇ ਹੁਣ ਸਾਡਾ ਪਾਣੀ ਨਾ ਰੋਕੋ, ਜਿਹੜਾ ਸਾਡਾ ਪਾਣੀ ਕਿਉਂ ਲੈ ਰਹੇ ਹੋ?
ਇਸ ਮੀਟਿੰਗ ਦੇ ਵਿੱਚ ਕਈ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ ਤੇ ਜੋ ਅਹਿਮ ਗੱਲ ਨਿਕਲ ਕੇ ਸਾਹਮਣੇ, ਉਹਨੇ ਕਿਹਾ ਕਿ ਅਸੀਂ ਛੇ ਮਈ ਵਾਲੇ ਦਿਨ ਸ਼ੰਭੂ ਬਾਰਡਰ ਦੇ ਉੱਤੇ ਇੱਕ ਵੱਡਾ ਇਕੱਠ ਕਰਾਂਗੇ ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਮੁੜ ਸਾਡੇ ਨਾਲ ਵਿਚਾਰ ਚਰਚਾ ਸ਼ੁਰੂ ਕੀਤੀ ਜਾਵੇ।
ਜਿਹੜਾ Punjab ਹੈਗਾ, ਜਿਸ ਕਦਰ ਉਹਨੇ ਅਣਦੇਖੀ ਕੀਤੀ ਹੈ ਕਿਸਾਨੀ ਮੁੱਦਿਆਂ ਤੇ, ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਜਿਸ ਕਦਰ ਖਦੇੜਿਆ ਗਿਆ, ਉਹਨਾਂ ਨੇ ਕੇਂਦਰ ਨੂੰ ਫੇਰ ਅਪੀਲ ਕੀਤੀ ਹੈ ਕਿ Punjab ਦੇ ਇਸ ਪਹਿਲੂ ਨੂੰ ਇਗਨੋਰ ਕੀਤਾ ਜਾਏ।
ਕਿਸਾਨ ਉੱਨੀ ਮਾਰਚ ਤੋਂ ਬਾਅਦ ਭੜਕੇ ਹੋਏ ਨੇ Punjab ਸਰਕਾਰ ਦੇ ਉੱਤੇ ਤੇ ਉਹ ਮੰਤਰੀਆਂ ਨੂੰ ਤਿੱਖੇ ਸਵਾਲ ਪੁੱਛਦੇ ਨੇ ਵੀ ਸਾਡਾ ਧੱਕੇਸ਼ਾਹੀ ਹੋਈ ਹੈ। ਧੱਕੇਸ਼ਾਹੀ ਤਾਂ ਹੋਈ ਹੈ, ਪਰ ਉਸ ਤੋਂ ਇਲਾਵਾ ਜੋ ਪਰਾਲੀ ਨੂੰ ਅੱਗਾਂ ਲੱਗ ਰਹੀਆਂ ਨੇ, ਟਰਾਲੀ ਚੋਰੀ ਦਾ ਮਾਮਲਾ, ਕਈ ਮੁੱਦੇ ਮੰਤਰੀ ਉਹਨੇ ਉਹ ਰੱਖਦੇ ਨੇ।
Dalewale ਸਾਹਿਬ, ਪੰਧੇਰ ਸਾਹਿਬ, ਉਹਨਾਂ ਦਾ ਇੱਕ ਆਪਣਾ ਫੋਰਮ ਹੈ, ਉਹਦੇ ਤੌਰ ਤੇ ਲੜਾਈ ਲੜ ਰਹੇ ਆ। ਉਗਰਾਹਾਂ ਸਾਹਿਬ ਆਪਣੇ ਤੌਰ ਤੇ ਲੜਾਈ ਲੜ ਰਹੇ ਆ। ਸੰਯੁਕਤ ਕਿਸਾਨ ਮੋਰਚਾ ਪਿਛਲੇ ਦਿਨਾਂ 'ਚ ਆਪਣੇ ਤੌਰ ਤੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਲੜਾਈ ਦਾ ਸੱਦਾ ਸਮੇਂ-ਸਮੇਂ ਤੇ ਦਿੰਦੇ ਰਹਿੰਦੇ ਆ।
ਵਾਜਬ ਮੁੱਲ ਨਹੀਂ ਮਿਲ ਰਿਹਾ, ਸਾਨੂੰ ਘੱਟ ਮੁੱਲ ਮਿਲ ਰਿਹਾ ਹੈ ਤੇ ਅੱਜ ਵੀ ਉੱਥੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ ਤੇ ਪ੍ਰਸ਼ਾਸਨ ਦੇ ਨਾਲ ਝੜਪ ਦੇਖੀ ਗਈ ਕਿਸਾਨਾਂ ਦੀ ਪ੍ਰਸ਼ਾਸਨ ਦੇ ਨਾਲ, ਤੇ ਦੂਜੇ ਪਾਸੇ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਉੱਥੇ ਵੀ।
ਸਾਨੂੰ ਪੈਸੇ ਨਹੀਂ ਦਿੱਤੇ ਜਾ ਰਹੇ, ਸਾਡਾ ਮੁੱਲ ਨਹੀਂ ਦਿੱਤਾ ਜਾ ਰਿਹਾ ਜ਼ਮੀਨਾਂ ਦਾ, ਅਸੀਂ ਕਿਉਂ ਜ਼ਮੀਨ ਅਕਵਾਇਰ ਕਰਨ ਦਈਏ? ਕਈ ਥਾਵਾਂ ਤੇ ਕਿਸਾਨਾਂ ਦਾ ਝਗੜਾ ਇਹ ਹੈ ਕਿ ਮੁਆਵਜ਼ਾ ਘੱਟ ਮਿਲ ਰਿਹਾ ਹੈ, ਵੱਧ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ।
ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਵੱਡਾ ਐਲਾਨ ਅੱਜ ਮੁੜ ਕੀਤਾ ਗਿਆ। ਉਹਨੇ ਕਿਹਾ ਕਿ ਹੁਣ ਅਸੀਂ ਵੱਡੇ ਨਸ਼ਾ ਤਸਕਰਾਂ ਨੂੰ ਫੜਾਂਗੇ ਤਾਂ ਜੋ ਇਹਨਾਂ ਨੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ ਨੇ।
Punjab ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਕਿਸ ਕਦਰ ਜਿਹੜਾ ਹੈਗਾ ਉਹਨਾਂ ਦੀਆਂ ਜਾਇਦਾਦਾਂ ਢਾਈਆਂ ਜਾ ਰਹੀਆਂ, ਪੀਲਾ ਪੱਤਾ ਚਲਾਇਆ ਜਾ ਰਿਹਾ ਹੈ, ਕਾਫੀ ਗਿਣਤੀ 'ਚ ਨਸ਼ਾ ਤਸਕਰ ਗ੍ਰਿਫਤਾਰ ਵੀ ਕੀਤੇ ਜਾ ਰਹੇ ਹੈ। Punjab ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਕਿਸ ਕਦਰ ਜਿਹੜਾ ਹੈਗਾ ਉਹਨਾਂ ਦੀਆਂ ਜਾਇਦਾਦਾਂ ਢਾਈਆਂ ਜਾ ਰਹੀਆਂ, ਪੀਲਾ ਪੱਤਾ ਚਲਾਇਆ ਜਾ ਰਿਹਾ ਹੈ, ਕਾਫੀ ਗਿਣਤੀ 'ਚ ਨਸ਼ਾ ਤਸਕਰ ਗ੍ਰਿਫਤਾਰ ਵੀ ਕੀਤੇ ਜਾ ਰਹੇ ਹੈ। ਉਹ ਪਾਣੀ ਦਿੱਤਾ ਜਾ ਰਿਹਾ, ਉਹ ਪਾਣੀ ਜਿਹੜਾ ਰੋਕ ਦਿੱਤਾ ਗਿਆ, ਉਹ ਜਨਹਿਤ ਪਟੀਸ਼ਨ 'ਚ ਅਗਲੇ ਦਿਨ ਕੀ ਸੁਣਵਾਈ ਹੋਏਗੀ। ਕੇਵਲ ਇੰਨੀ ਗੱਲ ਨਹੀਂ, ਸਗੋਂ ਅੱਜ ਹਰਿਆਣਾ ਨੇ ਇਸ ਗੱਲ ਦਾ ਵੀ ਸੰਕੇਤ ਦਿੱਤਾ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਐਨਬੀਐਨ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਸਰ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਧੰਨਵਾਦ ਮਿੱਤਰਾ, ਦਰਸ਼ਕਾਂ ਦੀ ਕਚਹਿਰੀ 'ਚ ਆਪਾਂ ਹਾਜ਼ਰ ਹਾਂ। ਸਤਿ ਸ਼੍ਰੀ ਅਕਾਲ ਦਰਸ਼ਕਾਂ ਨੂੰ। ਲਓ ਸਵਾਲ।
ਜੀ। ਸੋ ਪਾਣੀਆਂ ਦੇ ਮੁੱਦੇ ਨੂੰ ਲੈ ਕੇ ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਕੱਲ ਸਰਬ ਪਾਰਟੀ ਮੀਟਿੰਗ ਸੱਦੀ ਗਈ ਸੀ ਤੇ ਅੱਜ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਨੇ ਮੀਟਿੰਗ ਕੀਤੀ ਹੈ ਜੀ ਸਰਬ ਪਾਰਟੀ ਦੀ, ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਵੱਡਾ ਬਿਆਨ ਸਾਹਮਣੇ ਆਇਆ। ਉਹਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਐਡਾ ਵੱਡਾ ਮੁੱਦਾ ਬਣਾਤਾ, ਐਡਾ ਮੁੱਦਾ ਹੈ ਨਹੀਂ ਸੀ ਜੋ ਉਹ ਕਹਿ ਰਹੇ ਨੇ, ਕਹਿੰਦੇ ਇੰਨਾ ਮਸਲਾ ਹੱਲ ਨਹੀਂ ਸੀ, ਜਿਹੜਾ ਪਾਣੀ ਆ ਪੂਰੇ ਦੇਸ਼ ਲਈ ਆ ਉਹ।
ਦੇਖੋ, ਜਦੋਂ ਆਪਾਂ ਹਰਿਆਣਾ ਦੇ ਮੁੱਖ ਮੰਤਰੀ ਦੀ ਗੱਲ ਕਰਦੇ ਹਾਂ
ਜੀ
ਨਾਇਬ ਸਿੰਘ ਸੈਣੀ ਦੀ, ਉਹਨਾਂ ਨੇ ਤਾਂ ਫੈਡਰਲ ਢਾਂਚੇ ਦਾ ਵਰਕਾ ਹੀ ਪਾੜਤਾ। ਉਹਦਾ ਕਹਿੰਦੇ ਕਿ ਜਿਹੜਾ ਪਾਣੀ ਹੈ ਉਹ ਸਾਰੇ ਦੇਸ਼ ਦਾ ਸਾਂਝਾ, ਜਾਣੀ ਕੇਂਦਰ ਸਰਕਾਰ ਫੈਸਲਾ ਕਰੇਗੀ ਕਿਹਨੂੰ ਪਾਣੀ ਦੇਣਾ ਕਿਹਨੂੰ ਨਹੀਂ ਦੇਣਾ। ਫਿਰ ਸੂਬਿਆਂ ਦੇ ਅਧਿਕਾਰਾਂ ਦੀ ਗੱਲ ਕਿਉਂ ਕੀਤੀ ਜਾਂਦੀ ਹੈ? ਕੰਟਰਾਡਿਕਟਰੀ ਗੱਲ ਕਰ ਰਹੇ ਸੈਣੀ ਸਾਹਿਬ ਹਰਿਆਣਾ ਦੇ ਮੁੱਖ ਮੰਤਰੀ। ਇੱਕ ਪਾਸੇ ਤਾਂ ਬਾਰ-ਬਾਰ ਉਹ ਗੱਲ ਕਹਿ ਰਿਹਾ ਹੈ ਕਿ ਦੇਖੋ ਜੀ, ਇਹ ਫੈਡਰਲ ਢਾਂਚੇ ਦੀ, ਸੰਘੀ ਢਾਂਚੇ ਦੀ ਬੜੀ ਵੱਡੀ ਉਲੰਘਣਾ ਹੈ ਜੋ punjab ਕਰ ਰਿਹਾ, ਸਾਨੂੰ ਪਾਣੀ ਨਹੀਂ ਦੇ ਰਿਹਾ, ਸਾਡੇ ਹਿੱਸੇ ਦਾ ਪਾਣੀ ਨਹੀਂ ਦੇ ਰਿਹਾ। ਤੇ ਦੂਜੇ ਪਾਸੇ ਨਾਲ ਹੀ ਇਹ ਕਹਿ ਰਿਹਾ ਹੈ ਕਿ ਜਿਹੜਾ ਪਾਣੀ ਹੈ, ਦਰਿਆਈ ਪਾਣੀਆਂ ਦੀ ਗੱਲ ਕਰਦੇ ਹੈ, ਉਹ ਕਹਿੰਦੇ ਤਾਂ ਸਾਰੇ ਦੇਸ਼ ਦਾ ਸਾਂਝਾ ਹੈ। ਜੇ ਸਾਰੇ ਦੇਸ਼ ਦਾ ਸਾਂਝਾ ਹੈ ਫਿਰ punjab ਤੇ ਹਰਿਆਣੇ ਦੀ ਤਾਂ ਗੱਲ ਹੀ ਮੁੱਕ ਗਈ। ਫਿਰ ਨਾ ਤਾਂ ਬੀਬੀਐਮ ਦੀ ਲੋੜ ਆ, ਫਿਰ ਤਾਂ ਕੇਂਦਰ ਸਰਕਾਰ ਦੇ ਅਧੀਨ ਚਲਾ ਗਿਆ ਸਾਰਾ ਕੁਝ, ਕੇਂਦਰ ਜੋ ਚਾਹੇ ਕਰ ਸਕਦੀ ਹੈ। ਸੋ ਸਮਝ ਇਸ ਗੱਲ ਦੀ ਹੋਣੀ ਚਾਹੀਦੀ ਹੈ ਕਿ ਫੈਡਰਲ ਢਾਂਚੇ ਦੀ ਉਲੰਘਣਾ ਦੀ ਗੱਲ ਸੈਣੀ ਸਾਹਿਬ ਆਪ ਕਰ ਰਹੇ ਹੈ ਕਿ ਜਾਂ punjab ਕਰ ਰਿਹਾ? punjab ਕੀ ਕਹਿ ਰਿਹਾ? punjab ਇੰਨੀ ਗੱਲ ਆਖ ਰਿਹਾ ਨਾ ਕਿ ਵੀ ਜਿਹੜਾ ਤੁਸੀਂ ਆਪਣੇ ਹਿੱਸੇ ਦਾ ਪਾਣੀ ਲੈ ਲਿਆ ਤੇ ਧੱਕੇ ਨਾਲ ਸਾਡੇ ਹਿੱਸੇ ਦਾ ਪਾਣੀ ਨਹੀਂ ਲੈ ਸਕਦੇ। ਇੱਕ ਬੜੀ ਸਿੱਧੀ ਜਿਹੀ ਗੱਲ ਹੈ, ਜੇ ਹਰਿਆਣਾ ਕਹਿ ਰਿਹਾ ਕਿ ਅਸੀਂ ਤਾਂ ਆਪਣੇ ਹਿੱਸੇ ਦਾ ਪਾਣੀ ਲੈਣਾ ਹੈ ਤੇ ਫਿਰ ਆਪਣੇ ਹਿੱਸੇ ਦਾ ਪਾਣੀ ਲੈਣ ਤੋਂ ਕੌਣ ਰੋਕ ਸਕਦਾ ਹੈ? punjab ਕੋਲੇ ਕੋਈ ਅਧਿਕਾਰ ਨਹੀਂ ਕਿ ਹਰਿਆਣਾ ਦੇ ਹਿੱਸੇ ਦਾ ਪਾਣੀ ਲੈਣ ਤੋਂ ਰੋਕ ਸਕੇ। punjab ਤਾਂ ਇੰਨੀ ਗੱਲ ਕਹਿ ਰਿਹਾ ਹੈ ਕਿ ਤੁਸੀਂ ਆਪਣਾ ਪਾਣੀ ਇਸਤੇਮਾਲ ਕਰ ਰਹੇ ਹੋ ਤੇ ਹੁਣ ਸਾਡਾ ਪਾਣੀ ਨਾ ਰੋਕੋ, ਜਿਹੜਾ ਸਾਡਾ ਪਾਣੀ ਕਿਉਂ ਲੈ ਰਹੇ ਹੋ? punjab ਤਾਂ ਆਪਣੇ ਪਾਣੀਆਂ ਦੀ ਰਾਖੀ ਦੀ ਲੜਾਈ ਲੜ ਰਿਹਾ ਤੇ ਉਹਦੇ ਉਲਟ ਸਗੋਂ ਇਹ ਕਹਿ ਰਿਹਾ ਹੈ ਕਿ punjab ਗੈਰ ਸੰਵਿਧਾਨਿਕ ਗੱਲ ਕਰ ਰਿਹਾ, ਫੈਡਰਲ ਢਾਂਚੇ ਦੇ ਖਿਲਾਫ ਗੱਲ ਕਰ ਰਿਹਾ। ਜਾਣੀ ਮੁੱਖ ਮੰਤਰੀ ਸੈਣੀ ਸਾਹਿਬ ਜਿਸ ਤਰ੍ਹਾਂ ਅੱਜ ਫੈਡਰਲ ਢਾਂਚੇ ਦੀ ਗੱਲ ਕਰ ਰਹੇ ਹੈ ਤੇ ਗੈਰ ਸੰਵਿਧਾਨਿਕ ਮਾਮਲਿਆਂ ਦੀ ਗੱਲ ਕਰ ਰਹੇ ਹੈ, ਕਿਤੇ ਇਹੋ ਜਿਹੀਆਂ ਗੱਲਾਂ punjab ਦੇ ਹਿੱਤ 'ਚ ਵੀ ਕੀਤੀਆਂ ਜਾਣ ਤਾਂ ਇਹ ਰੌਲਾ ਪੈਣਾ ਹੀ ਨਹੀਂ ਸੀ। ਕਿਉਂਕਿ ਜੇ ਫੈਡਰਲ ਢਾਂਚੇ ਦਾ ਇਸ ਦੇਸ਼ ਦੇ ਅੰਦਰ ਸਤਿਕਾਰ ਹੋਏ ਫਿਰ ਤਾਂ ਬਹੁਤ ਸਾਰੇ ਮਾਮਲੇ ਆਪਣੇ ਆਪ ਹੀ ਖਤਮ ਹੋ ਜਾਂਦੇ ਆ।
Punjab ਤਾਂ ਲਗਾਤਾਰ ਕਹਿ ਹੀ ਰਿਹਾ ਕਿ ਫੈਡਰਲ ਢਾਂਚੇ ਨੂੰ ਵੱਡਾ ਖੋਰਾ ਲੱਗ ਰਿਹਾ, ਸਾਡੀ ਸੁਣਵਾਈ ਨਹੀਂ ਹੋ ਰਹੀ। ਫੈਡਰਲ ਢਾਂਚਾ ਕੀ ਹੈ? ਕਿਸੇ ਸੂਬਿਆਂ ਦੇ ਸੰਘੀ ਅਧਿਕਾਰਾਂ ਦੀ ਗੱਲ ਹੈ ਨਾ। ਜਦੋਂ punjab ਕਹਿੰਦਾ ਵੀ ਸਾਡੇ ਅਧਿਕਾਰਾਂ ਤੇ ਡਾਕਾ ਪੈ ਰਿਹਾ, ਛਾਪਾ ਪੈ ਰਿਹਾ, ਸਾਡੇ ਹਿੱਸੇ ਦਾ ਪਾਣੀ ਕਿਸ ਕਦਰ। ਹੁਣ punjab ਜਦੋਂ ਗੱਲ ਕਹਿੰਦਾ ਕਿ ਪਚਾਸੀ ਸੌ ਕਿਊਸਿਕ ਪਾਣੀ ਮੰਗ ਰਿਹਾ ਹਰਿਆਣਾ, ਇੱਕ ਸਪਸ਼ਟ ਗੱਲ ਆ, ਉਹ ਕਹਿੰਦੇ ਚਾਰ ਹਜ਼ਾਰ ਕਿਊਸਿਕ ਦਾ ਅਸੀਂ ਪਾਣੀ ਪੀਣ ਲਈ ਪਹਿਲਾਂ ਹੀ ਫਾਲਤੂ ਦੇਤਾ ਹਰਿਆਣਾ ਨੂੰ, ਹੁਣ ਪਚਾਸੀ ਸੌ ਕਿਊਸਿਕ ਇਹਦਾ ਜਵਾਬ ਤਾਂ ਹਰਿਆਣਾ ਦੇਵੇ ਨਾ ਕਿ ਹਰਿਆਣਾ ਨੂੰ ਪਚਾਸੀ ਸੌ ਕਿਊਸਿਕ ਪਾਣੀ ਚਾਹੀਦਾ ਪੀਣ ਵਾਸਤੇ ਜਾਂ ਫਸਲਾਂ ਲਈ ਪਾਣੀ ਚਾਹੀਦਾ। ਮੈਂ ਸੁਣ ਰਿਹਾ ਸੀਗਾ ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਨੂੰ, ਉਹ ਜਦੋਂ ਗੱਲ ਕਹਿੰਦੇ ਤਾਂ ਬਹੁਤ ਸਾਰੇ ਮਾਮਲਿਆਂ 'ਚ ਕਹਿੰਦੇ, ਦੇਖੋ ਜਦੋਂ ਸੱਚਾਈ ਤੋਂ ਪਰੇ ਦੀ ਗੱਲ ਹੋਵੇ ਨਾ ਤਾਂ ਸਹਿ ਸੁਭਾਈ ਕੰਟਰਾਡਿਕਟਰੀ ਗੱਲਾਂ ਨਿਕਲ ਜਾਂਦੀਆਂ। ਹਾਲਾਂਕਿ ਹਰਿਆਣਾ ਦੇ ਮੁੱਖ ਮੰਤਰੀ ਸੈਣੀ ਸਾਹਿਬ ਮੈਂ ਦੇਖ ਰਿਹਾ ਸੀ ਕਿ ਜਿਹੜਾ ਵੀ ਸਾਰਾ ਭਾਸ਼ਣ ਜਾਂ ਜਿਹੜੀ ਵੀ ਸਾਰੀ ਗੱਲ ਉਹਨਾਂ ਨੇ ਕੀਤੀ ਆ ਪਾਣੀਆਂ ਦੇ ਮੁੱਦੇ ਤੇ, ਉਹ ਸਾਰਾ ਉਹਨਾਂ ਕੋਲੇ ਲਿਖਿਆ ਹੋਇਆ ਭਾਸ਼ਣ ਸੀ। ਜਿੱਦਾਂ ਗਵਰਨਰ ਵਿਧਾਨ ਸਭਾ ਕਿਸੇ ਦੀ ਹੁੰਦੀ ਹੈ, ਵਿਧਾਨ ਸਭਾ 'ਚ ਗਵਰਨਰ ਲਿਖਿਆ ਹੋਇਆ ਭਾਸ਼ਣ ਪੜ੍ਹਦਾ ਹੈ, ਇੱਦਾਂ ਹੀ ਜਿਹੜਾ ਸੈਣੀ ਸਾਹਿਬ ਨੇ ਲੱਗਦਾ ਕੋਈ ਲਿਖਿਆ ਵਾ ਭਾਸ਼ਣ ਪੜ੍ਹਿਆ ਜੋ punjab ਦੇ ਖਿਲਾਫ ਸੀ ਔਰ punjab ਦੇ ਮੁੱਖ ਮੰਤਰੀ ਦੇ ਖਿਲਾਫ ਸੀ। ਉਹਦੇ 'ਚ ਹਰਿਆਣਾ ਦੇ ਮੁੱਖ ਮੰਤਰੀ ਕਿਤੇ ਦਾ ਕਹਿ ਰਿਹਾ ਕਿ ਦੇਖੋ ਹਰਿਆਣਾ ਪਿਆਸਾ ਹੈ, ਹਰਿਆਣਾ ਦੇ ਬੱਚਿਆਂ ਨੂੰ ਪਾਣੀ ਦੀ ਲੋੜ ਹੈ, ਹਰਿਆਣਾ ਦੇ ਔਰਤਾਂ ਨੂੰ, ਹਰਿਆਣਾ ਦੇ ਮਰਦਾਂ ਨੂੰ ਪਾਣੀ ਦੀ ਲੋੜ ਹੈ, ਜ਼ਿਲ੍ਹਿਆਂ ਦਾ ਜ਼ਿਕਰ ਕਰ ਰਿਹਾ। ਦੂਜੇ ਪਾਸੇ ਉਹਨਾਂ ਨੇ ਜਿੱਦਾਂ ਕੋਈ ਫਿਲਮ ਬਣਾਉਣ ਵਾਲੇ ਕੀ ਕਰਦੇ ਆ, ਉਹਦੇ ਕਹਿੰਦੇ ਥੋੜ੍ਹਾ ਜਿਹਾ ਮਿਊਜ਼ਿਕ ਵੀ ਹੋਣਾ ਚਾਹੀਦਾ, ਥੋੜ੍ਹਾ ਜਿਹਾ ਨਿਗੇਜ ਵੀ ਹੋਣਾ ਚਾਹੀਦਾ, ਥੋੜ੍ਹਾ ਜਿਹਾ ਹਾਸਾ ਮਜ਼ਾਕ ਵੀ ਹੋਣਾ ਚਾਹੀਦਾ। ਸੋ ਇਸ ਤਰ੍ਹਾਂ ਜਦੋਂ ਸੈਣੀ ਸਾਹਿਬ ਗੱਲ ਕਰ ਰਹੇ ਆ, ਪਾਣੀਆਂ ਦੀ ਗੱਲ, ਪਿਆਸੇ ਹੋਣ ਦੀ ਗੱਲ ਕਰਦੇ ਆ, ਨਾਲ ਕਿਸਾਨਾਂ ਦੀ ਗੱਲ ਕਹਿਣੀ ਨਹੀਂ ਭੁੱਲਦੇ ਕਿ ਦੇਖੋ ਜੀ ਕਿਸਾਨਾਂ ਦੀਆਂ ਫਸਲਾਂ ਬਰਬਾਦ ਹੋ ਰਹੀਆਂ, ਜੇ ਕਿਸਾਨਾਂ ਦੀਆਂ ਫਸਲਾਂ ਨੂੰ ਪਾਣੀ ਨਹੀਂ ਮਿਲੇਗਾ ਤਾਂ ਕਿੱਦਾਂ ਫਸਲਾਂ ਜਿਹੜੀਆਂ ਹੋਣਗੀਆਂ, ਤਾਂ ਹਰਿਆਣਾ ਤਾਂ ਬਰਬਾਦ ਹੋ ਜਾਏਗਾ। ਹੁਣ ਸੈਣੀ ਸਾਹਿਬ ਇਹ ਨਹੀਂ ਸਪਸ਼ਟ ਕਰ ਰਹੇ ਕਿ ਵੀ ਪਾਣੀ ਪੀਣ ਲਈ ਚਾਹੀਦਾ ਜਾਂ ਫਸਲਾਂ ਲਈ ਚਾਹੀਦਾ। ਜੇ ਫਸਲਾਂ ਦੀ ਗੱਲ ਕਰਦੇ ਇੱਕ ਤਾਂ ਪਹਿਲਾ ਸਵਾਲ ਤਾਂ ਇਹੀ ਬਣਦਾ ਹੈ ਕਿ ਦੇਖੋ ਪਝੱਤਰ ਸਤੱਤਰ ਸਾਲ ਹੋ ਗਏ ਇਸ ਮੁਲਕ ਨੂੰ, ਜੇ ਕੋਈ ਸੂਬੇ ਜਾਂ ਕੋਈ ਦੇਸ਼ ਦੇ ਲੋਕ ਆਪਣੇ ਲਈ ਪੀਣ ਦਾ ਪਾਣੀ ਨਹੀਂ ਮੁਹੱਈਆ ਕਰ ਸਕੇ, ਸਾਡਾ ਦੇਸ਼ ਤਾਂ ਕਹਿੰਦਾ ਕਿ ਅਸੀਂ ਵੱਡੇ ਪੱਧਰ ਤੇ ਦੁਨੀਆ ਦੀ ਵੱਡੀ ਤਾਕਤ ਬਣ ਰਹੇ ਹਾਂ, ਔਰ ਸਾਡੇ ਦੇਸ਼ ਦੇ ਅੰਦਰ ਹੀ ਸੂਬਿਆਂ ਦੀ, ਜਦੋਂ punjab ਤੇ ਹਰਿਆਣੇ ਦੀ ਗੱਲ ਹੀ ਕਰ ਲਈਏ, ਲੜਾਈ ਕਿਹੜੀ ਗੱਲ ਦੀ ਹੋ ਰਹੀ ਹੈ? ਪੀਣ ਵਾਲੇ ਪਾਣੀ ਦੀ। ਜਾਣੀ ਇੰਨੇ ਸਾਲਾਂ ਦੀ ਆਜ਼ਾਦੀ ਦੇ ਬਾਅਦ ਅਸੀਂ ਆਪਣੇ ਲੋਕਾਂ ਲਈ ਪੀਣ ਵਾਲਾ ਪਾਣੀ ਜਿਹੜਾ ਉਹ ਵੀ ਯਕੀਨੀ ਨਹੀਂ ਬਣਾ ਸਕੇ, ਜਿਸ ਗੱਲ ਨੂੰ ਹਰਿਆਣਾ ਬਾਰ-ਬਾਰ ਕਹਿ ਰਿਹਾ। ਉਸ ਤਰ੍ਹਾਂ ਸਾਡੇ ਦੇਸ਼ ਦੀ ਸਰਕਾਰ ਕਹਿੰਦੀ ਹੈ ਕਿ ਕਰੋੜਾਂ ਕਰੋੜਾਂ ਲੋਕਾਂ ਨੂੰ ਅਸੀਂ ਪੇਟ ਭਰਨ ਲਈ ਮੁਫਤ ਅਨਾਜ ਮੁਹੱਈਆ ਕਰਦੇ ਹਾਂ, ਕਿਉਂਕਿ ਉਹਨਾਂ ਕੋਲੇ ਅਨਾਜ ਖਰੀਦਣ ਦੀ ਸ਼ਕਤੀ ਨਹੀਂ।
ਹੁਣ ਪਾਣੀ ਤਾਂ ਦੇਸ਼ ਦੇ ਲੋਕਾਂ ਨੇ ਪੈਦਾ ਨਹੀਂ ਕਰਨਾ, ਪਾਣੀ ਤਾਂ ਸਰਕਾਰਾਂ ਨੇ ਪੈਦਾ ਕਰਨਾ ਹੈ, ਬੰਦੋਬਸਤ ਹੀ ਸਰਕਾਰਾਂ ਨੇ ਕਰਨਾ ਹੈ। ਜੇ ਅੱਜ ਹਰਿਆਣਾ ਪਿਆਸਾ ਹੈ ਤਾਂ ਕੀ ਅਚਾਨਕ ਪਿਆਸਾ ਹੋ ਗਿਆ? ਇਹੀ ਤਾਂ punjab ਕਹਿ ਰਿਹਾ ਕਿ ਅਸੀਂ ਤਾਂ ਪਿਛਲੇ ਕਈ ਮਹੀਨਿਆਂ ਤੋਂ ਪੱਤਰ ਲਿਖ ਰਹੇ ਸੀ ਹਰਿਆਣਾ ਨੂੰ ਕਿ ਤੁਸੀਂ ਆਪਣੇ ਹਿੱਸੇ ਦਾ ਪੂਰਾ ਪਾਣੀ ਇਸਤੇਮਾਲ ਕਰ ਲਿਆ, ਉਸ ਤੋਂ ਬਾਅਦ ਹੁਣ ਪਾਣੀ ਨਹੀਂ ਬਚਦਾ, ਤੁਸੀਂ ਸੰਜਮ ਨਾਲ ਪਾਣੀ ਦਾ ਇਸਤੇਮਾਲ ਕਰੋ। ਹੋਇਆ ਕੀ ਕਿ ਬੀਬੀਐਮਬੀ ਦਾ ਬਾਰ-ਬਾਰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਗੱਲ ਕਰ ਰਿਹਾ। ਇੱਕ ਪਾਸੇ ਤਾਂ ਸੈਣੀ ਸਾਹਿਬ ਇਹ ਕਹਿ ਰਿਹਾ ਕਿ ਫੈਡਰਲ ਢਾਂਚਾ ਦੇਸ਼ ਦਾ ਦੇਖੋ ਜੀ punjab ਉਲੰਘਣਾ ਕਰ ਰਿਹਾ, ਦੂਜੇ ਪਾਸੇ ਨਾਲ ਹੀ ਲੱਗਦੇ ਹੱਥ ਕੀ ਕਹਿ ਰਿਹਾ ਕਿ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹਦਾ ਤਾਂ ਦੇਖੋ ਜਿਹੜਾ ਆਪਣੇ ਆਪ 'ਚ ਅਧਿਕਾਰ ਹੈ, ਉਹਨੂੰ ਨਾ punjab ਤੋਂ ਪੁੱਛਣ ਦੀ ਲੋੜ ਹੈ ਨਾ ਹਰਿਆਣਾ ਤੋਂ ਪੁੱਛਣ ਦੀ ਲੋੜ ਹੈ। ਜੇ punjab ਹਰਿਆਣਾ ਤੋਂ ਪਾਣੀਆਂ ਦੀ ਵੰਡ ਬਾਰੇ ਪੁੱਛਣਾ ਹੀ ਨਹੀਂ ਤਾਂ ਫਿਰ punjab ਨੂੰ ਉੱਥੇ ਮੈਂਬਰਸ਼ਿਪ ਕਾਹਦੇ ਲਈ ਹਿੱਸੇਦਾਰ ਬਣਾਇਆ ਹੋਇਆ? ਫਿਰ ਤਾਂ ਸਿੱਧੇ ਤੌਰ ਤੇ ਕੇਂਦਰ ਆਪਣੇ ਅਧਿਕਾਰੀਆਂ ਦੀ ਨਿਯੁਕਤੀ ਕਰੇ, ਜਿਵੇਂ ਚਾਹੇ ਪਾਣੀ ਵੰਡ ਸਕਦਾ। ਸੋ ਜੇ ਫਾਲਤੂ ਪਾਣੀ ਦੀ ਗੱਲ ਕਰਦੇ ਆ ਤਾਂ ਜਦੋਂ ਬੋਰਡ ਦੀ ਮੀਟਿੰਗ ਹੋਈ ਹੈ, ਬੋਰਡ ਦੀ ਮੀਟਿੰਗ 'ਚ ਵੀ ਮੈਂ ਤਾਂ ਸ਼ਾਬਾਸ਼ ਦਿੰਦਾ ਉਹਨਾਂ ਅਧਿਕਾਰੀਆਂ ਨੂੰ, ਖਾਸ ਤੌਰ ਤੇ punjab ਦੇ ਜਿਹੜੇ ਸਿੰਚਾਈ ਸਕੱਤਰ ਹੈ, ਉਹਨਾਂ ਨੇ ਇਕੱਲਿਆਂ ਨੇ ਹਰਿਆਣਾ ਤੇ ਰਾਜਸਥਾਨ ਤੇ ਭਾਖੜਾ ਬੋਰਡ ਦੇ ਜਿਹੜੇ ਅਧਿਕਾਰੀ, ਯਾਨੀ ਸਾਰੀਆਂ ਟੀਮਾਂ ਇੱਕ ਪਾਸੇ ਤੇ ਇਕੱਲਾ punjab ਦਾ ਅਧਿਕਾਰੀ ਇੱਕ ਪਾਸੇ, ਉਹਨੇ ਇਕੱਲੇ ਅਧਿਕਾਰੀ ਨੇ ਇਸ ਗੱਲ ਦੀ punjab ਦੀ ਲੜਾਈ ਲੜੀ ਵੀ ਸਾਡੇ ਕੋਲੇ ਫਾਲਤੂ ਪਾਣੀ ਨਹੀਂ, ਤੁਸੀਂ ਕਿਵੇਂ ਮਤਾ ਪਾਸ ਕਰ ਰਹੇ ਹੋ? ਹਾਲਾਂਕਿ ਧੱਕੇ ਨਾਲ ਮਤਾ ਲਿਆਂਦਾ ਜਾ ਰਿਹਾ ਸੀ, ਪਰ punjab ਦੇ ਅਧਿਕਾਰੀ ਨੇ ਲਗਾਤਾਰ ਵਿਰੋਧ ਕੀਤਾ। ਫਿਰ ਜਦੋਂ ਹਰਿਆਣਾ ਵੱਲੋਂ ਜ਼ਬਰਦਸਤੀ ਪਾਣੀ ਛੁਡਵਾਉਣ ਦੀ ਗੱਲ ਕੀਤੀ ਗਈ ਤਾਂ ਉੱਥੇ ਫਿਰ ਜਿਹੜਾ punjab ਦਾ ਅਧਿਕਾਰੀ ਸੀ ਉਹਨੇ ਕਿਹਾ ਕਿ ਨਹੀਂ, ਇਹ ਤਰੀਕੇ ਨਾਲ ਧੱਕੇ ਨਾਲ ਮੈਂ ਪਾਣੀ ਜਿਹੜਾ ਗੇਟ ਨਹੀਂ ਖੋਲ੍ਹਣ ਦਿਆਂਗਾ, ਫਾਲਤੂ ਪਾਣੀ ਨਹੀਂ ਜਾਣ ਦਿਆਂਗਾ। ਸੋ ਲੜਾਈ ਤਾਂ ਇਹਨਾਂ ਮੁੱਦਿਆਂ ਤੇ ਹੈ ਕਿ ਫੈਡਰਲ ਢਾਂਚੇ ਨੂੰ ਕੌਣ ਖੋਰਾ ਲਾ ਰਿਹਾ ਔਰ ਕੌਣ ਰਾਖੀ ਕਰ ਰਿਹਾ। ਖਾਮਖਾ ਮੈਨੂੰ ਇਹ ਲੱਗ ਰਿਹਾ ਕਿ ਜਿਹੜਾ punjab ਦੇ ਮੁੱਖ ਮੰਤਰੀ ਦੀ ਗੱਲ ਬੜੀ ਮੈਂ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ, ਜਿਹੜੀ ਉਹ ਲਗਾਤਾਰ ਕਹਿ ਰਿਹਾ, ਕਹਿੰਦੇ ਦੇਖੋ ਇੱਕ ਪਾਸੇ ਤਾਂ ਭਾਰਤ ਤੇ ਪਾਕਿਸਤਾਨ ਦੀ ਬਾਰਡਰ ਤੇ ਟੈਨਸ਼ਨ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਲੰਬਾ ਚੌੜਾ ਇਲਾਕਾ ਤਾਂ ਜਿਹੜਾ ਸਾਰਾ punjab ਦਾ ਲੱਗਦਾ ਹੈ ਪਾਕਿਸਤਾਨ ਦੇ ਬਾਰਡਰ ਦੇ ਨਾਲ। ਇਹ ਵੀ ਕਿਹਾ ਮੁੱਖ ਮੰਤਰੀ ਭਗਵੰਤ ਮਾਨ ਨੇ, ਇਹ ਜਿਹੜੀ ਪਾਕਿਸਤਾਨ ਗੋਲੀ ਦਾਗੇਗਾ ਸਭ ਤੋਂ ਪਹਿਲਾਂ ਕਿਸੇ ਪੰਜਾਬੀ ਦੀ ਹਿੱਕ ਤੇ ਜਾ ਕੇ ਲੱਗੇਗੀ, ਬਾਅਦ 'ਚ ਕਿਸੇ ਹੋਰ ਦੇ ਲੱਗੇਗੀ ਜਾ ਕੇ। punjab ਤਾਂ ਦੇਸ਼ ਦੀ ਲੜਾਈ ਲੜ ਰਿਹਾ। ਦੂਜੇ ਪਾਸੇ ਕਹਿੰਦੇ ਕਈ ਦਿਨ ਹੋ ਗਏ ਜਿਹੜਾ ਖੌਰੂ ਪਾ ਰੱਖਿਆ ਹਰਿਆਣਾ ਨੇ ਪਾਣੀਆਂ ਦੇ ਮੁੱਦੇ ਦੇ ਲੈ ਕੇ, ਹਰ ਰੋਜ਼ ਆਏ ਨਾ ਆਏ ਦਿਨ ਕੋਈ ਨਾ ਕੋਈ ਨਵੀਂ ਛਿੰਗੜੀ ਕਹਿੰਦੇ ਪਾਣੀਆਂ ਦੇ ਮੁੱਦੇ ਤੇ ਸਾਨੂੰ ਖਾਮਖਾ ਪਰੇਸ਼ਾਨ ਕੀਤਾ ਜਾ ਰਿਹਾ। ਜੀ।
ਜੀ। ਦੂਜੇ ਪਾਸੇ ਕਿਸਾਨਾਂ ਵੱਲੋਂ ਵੀ ਅੱਜ ਚੰਡੀਗੜ੍ਹ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਜਗਜੀਤ ਸਿੰਘ dalewale, ਸਰਵਨ ਸਿੰਘ ਪੰਧੇਰ ਨੇ ਮੀਟਿੰਗ ਕੀਤੀ ਹੈ ਜੀ। ਇਸ ਮੀਟਿੰਗ ਦੇ ਵਿੱਚ ਕਈ ਵੱਡੀਆਂ ਗੱਲਾਂ ਕੀਤੀਆਂ ਗਈਆਂ ਨੇ ਤੇ ਜੋ ਅਹਿਮ ਗੱਲ ਨਿਕਲ ਕੇ ਸਾਹਮਣੇ ਉਹਨਾਂ ਕਿਹਾ ਕਿ ਅਸੀਂ ਛੇ ਮਈ ਵਾਲੇ ਦਿਨ ਸ਼ੰਭੂ ਬਾਰਡਰ ਦੇ ਉੱਤੇ ਇੱਕ ਵੱਡਾ ਇਕੱਠ ਕਰਾਂਗੇ ਤੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਮੁੜ ਸਾਡੇ ਨਾਲ ਵਿਚਾਰ ਚਰਚਾ ਸ਼ੁਰੂ ਕੀਤੀ ਜਾਵੇ ਜੀ।
ਆਪਾਂ ਕਿਸਾਨਾਂ ਦੇ ਮੁੱਦੇ ਤੇ ਵੀ ਆਉਂਦੇ ਹਾਂ, ਗੱਲ ਕਰਦੇ ਹਾਂ, ਪਰ ਇੱਕ ਅਹਿਮ ਮਾਮਲਾ ਆਪਾਂ ਦਰਸ਼ਕਾਂ ਨਾਲ ਪਾਣੀਆਂ ਦੇ ਮੁੱਦੇ ਤੇ ਜ਼ਰੂਰ ਸ਼ੇਅਰ ਕਰਨੀ ਚਾਹਾਂਗੇ। ਅਹਿਮ ਇਸ਼ੂ ਹੈਗਾ, ਇਸ ਕਰਕੇ ਜ਼ਰੂਰੀ ਬਣਦਾ ਹੈ। ਉਹ ਇਹ ਹੈ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਅੱਜ ਸ਼ਾਮੀ ਪੰਜ ਵਜੇ ਮੀਟਿੰਗ ਰੱਖੀ ਹੋਈ ਹੈ। ਜਦੋਂ ਆਪਾਂ ਗੱਲ ਕਰ ਰਹੇ ਹਾਂ ਕਿ ਕਿਸ ਕਦਰ ਜਿਹੜਾ ਹੈਗਾ ਵੰਡ ਪਾਣੀਆਂ ਦਾ ਜਿਹੜਾ ਫੈਸਲਾ ਹੋਇਆ, ਪੰਜਾਬ ਕਿਵੇਂ ਰੋਕ ਰਿਹਾ।
ਜੀ
ਇਹ ਤੋਂ ਪਹਿਲਾਂ ਕੇਂਦਰ ਨੇ ਐਮਰਜੈਂਸੀ ਮੀਟਿੰਗ ਕੀਤੀ। ਜਾਣੀ ਇੱਕ ਪਾਸੇ ਤਾਂ ਦੇਖੋ ਲੜਾਈ ਲੜ ਰਿਹਾ ਦੇਸ਼ ਪਾਕਿਸਤਾਨ ਦੇ ਖਿਲਾਫ, ਦੂਜੇ ਪਾਸੇ ਲੜਾਈ ਲੜ ਰਿਹਾ ਪਾਣੀਆਂ ਦੇ ਮੁੱਦੇ ਤੇ ਪੰਜਾਬ ਤੇ ਹਰਿਆਣਾ, ਔਰ ਕੇਂਦਰ ਵੀ ਲਗਾਤਾਰ ਨਜ਼ਰ ਰੱਖ ਰਿਹਾ ਇਸ ਮਾਮਲੇ 'ਤੇ, ਬਹੁਤ ਵੱਡਾ ਮੁੱਦਾ ਬਣਿਆ ਹੁੰਦਾ। ਹੁਣ ਬੋਰਡ ਦੀ ਜਿਹੜੀ ਮੀਟਿੰਗ ਹੈ, ਪੰਜਾਬ ਨੇ ਇਹ ਗੱਲ ਕਹਿ ਦਿੱਤੀ ਹੈ ਕਿ ਮੀਟਿੰਗ ਪੋਸਟਪੋਨ ਕੀਤੀ ਜਾਏ, ਮੁਲਤਵੀ ਕੀਤੀ ਜਾਵੇ। ਕਿਉਂ? ਇਸ ਕਰਕੇ ਕਿ ਇੱਕ ਦਿਨ ਬਾਅਦ, ਕੱਲ੍ਹ ਐਤਵਾਰ ਹੈ, ਉਹ ਕਹਿੰਦੇ ਸੋਮਵਾਰ ਨੂੰ ਜਿਹੜਾ ਹੈਗਾ ਪੰਜਾਬ ਨੇ ਵਿਸ਼ੇਸ਼ ਸੈਸ਼ਨ ਰੱਖਿਆ ਹੋਇਆ ਹੈ, ਵਿਸ਼ੇਸ਼ ਸੈਸ਼ਨ ਹੈ ਪੰਜਾਬ ਤੇ ਹਰਿਆਣਾ ਦੇ ਮੁੱਦੇ ਤੇ ਜਿਹੜੀ ਲੜਾਈ ਪਾਣੀਆਂ ਦਾ ਮੁੱਦਾ ਹੈ, ਪੰਜਾਬ ਵਿਧਾਨ ਸਭਾ ਦਾ ਸਦਨ ਬੁਲਾਇਆ ਗਿਆ, ਵਿਸ਼ੇਸ਼ ਸੈਸ਼ਨ ਹੈ, ਉਹਦੀ ਤਿਆਰੀ 'ਚ ਅਸੀਂ ਲੱਗੇ ਹੋਏ ਹਾਂ। ਵਿਧਾਨ ਸਭਾ ਦੇ ਵਿੱਚ ਜਿਹੜੀ ਸਾਰੀਆਂ ਪਾਰਟੀਆਂ ਧਿਰਾਂ ਵੱਲੋਂ ਕੀ ਰਾਏ ਆਉਂਦੀ ਹੈ, ਸਰਕਾਰ ਆਪਣਾ ਪੱਖ ਰੱਖੇਗੀ, ਕੀ ਮਤਾ ਪਾਸ ਹੁੰਦਾ ਹੈ, ਉਸ ਤੋਂ ਬਾਅਦ ਬੋਰਡ ਦੀ ਮੀਟਿੰਗ ਬੁਲਾਈ ਜਾਵੇ। ਐਡੀ ਜਲਦਬਾਜ਼ੀ ਕੀ ਹੈ ਕਿ ਸ਼ਾਮ ਨੂੰ ਪੰਜ ਵਜੇ ਮੀਟਿੰਗ ਰੱਖ ਲਈ ਗਈ ਹੈ? ਸੋ ਪੰਜਾਬ ਨੇ ਬੋਰਡ ਨੂੰ ਬਕਾਇਦਾ ਲਿਖਤੀ ਤੌਰ ਤੇ ਚਿੱਠੀ ਪਾ ਕੇ ਅਪੀਲ ਕੀਤੀ ਹੈ ਕਿ ਕਿਰਪਾ ਕਰਕੇ ਜਿਹੜੀ ਮੀਟਿੰਗ ਹੈ ਇਹ ਮੁਲਤਵੀ ਕੀਤੀ ਜਾਏ। ਪੰਜਾਬ ਦੇ ਕਹਿਣ ਤੇ ਮੀਟਿੰਗ ਮੁਲਤਵੀ ਹੁੰਦੀ ਹੈ ਜਾਂ ਨਹੀਂ ਹੁੰਦੀ ਵੱਖਰੀ ਗੱਲ ਹੈ, ਪਰ ਪੰਜਾਬ ਨੇ ਕਹਿ ਦਿੱਤੀ ਹੈ ਗੱਲ ਕਿ ਇਸ ਤਰ੍ਹਾਂ ਜਿਹੜੀ ਹੈਗੀ ਐਮਰਜੈਂਸੀ 'ਚ ਮੀਟਿੰਗ ਰੱਖਣੀ ਵਾਜਬ ਨਹੀਂ, ਕਿਉਂਕਿ ਪੰਜਾਬ ਨੇ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ, ਵਿਸ਼ੇਸ਼ ਸਦਨ ਸੋਮਵਾਰ ਨੂੰ ਬੁਲਾਇਆ ਹੋਇਆ। ਹੁਣ ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦੇ ਮੁੱਦੇ ਦੀ, ਜਿੱਦਾਂ ਤੁਸੀਂ ਸਵਾਲ ਲਿਆ। ਦੇਖੋ, ਸ਼ੰਭੂ ਤੇ ਖਨੌਰੀ ਬਾਰਡਰ ਤੇ ਦੋ ਹੀ ਵੱਡੇ ਕੱਦਾਵਰ ਆਗੂ ਸਰਵਣ ਸਿੰਘ ਪੰਧੇਰ, ਜਗਜੀਤ ਸਿੰਘ dalewale, ਦੋਹਾਂ ਆਗੂਆਂ ਦੇ ਜਿਹੜੇ ਲੀਡਰਸ਼ਿਪ ਅੱਗੇ ਉਹਨਾਂ ਵੱਲੋਂ ਅੱਜ ਕਿਸਾਨ ਭਵਨ ਦੇ ਚੰਡੀਗੜ੍ਹ ਮੀਟਿੰਗ ਕੀਤੀ ਗਈ ਹੈ। ਮੀਟਿੰਗ ਕਰਕੇ ਫੈਸਲਾ ਲਿਆ ਗਿਆ ਹੈ ਕਿ ਵੀ ਜਿਹੜਾ ਪੰਜਾਬ ਹੈਗਾ, ਜਿਸ ਕਦਰ ਉਹਨੇ ਅਣਦੇਖੀ ਕੀਤੀ ਹੈ ਕਿਸਾਨੀ ਮੁੱਦਿਆਂ ਤੇ, ਸ਼ੰਭੂ ਤੇ ਖਨੌਰੀ ਬਾਰਡਰ ਤੋਂ ਕਿਸਾਨਾਂ ਨੂੰ ਜਿਸ ਕਦਰ ਖਦੇੜਿਆ ਗਿਆ, ਉਹਨਾਂ ਨੇ ਕੇਂਦਰ ਨੂੰ ਫੇਰ ਅਪੀਲ ਕੀਤੀ ਹੈ ਕਿ ਪੰਜਾਬ ਦੇ ਇਸ ਪਹਿਲੂ ਨੂੰ ਇਗਨੋਰ ਕੀਤਾ ਜਾਏ ਕਿ ਪੰਜਾਬ ਨੂੰ ਬੁਲਾਉਣ ਦੀ ਲੋੜ ਨਹੀਂ, ਕਿਉਂਕਿ ਪੰਜਾਬ ਤਾਂ ਕਿਸਾਨਾਂ ਦੇ ਖਿਲਾਫ ਖੜ੍ਹਾ ਸੀ, ਕੇਂਦਰ ਨਾਲ ਮੀਟਿੰਗ ਕਰਨ ਨੂੰ ਤਿਆਰ ਆ, ਮੀਟਿੰਗ ਹੋਣੀ ਚਾਹੀਦੀ ਹੈ। ਪਰ ਹੁਣ ਕੇਂਦਰ ਰੱਦ ਕਰ ਚੁੱਕਾ ਹੈ। ਕੇਂਦਰ ਨੇ, ਆਪਾਂ ਪਹਿਲਾਂ ਵੀ ਇਹ ਗੱਲ ਜਿਹੜੀ ਕਿ ਸਾਂਝੀ ਕਰਦੇ ਰਹੇ ਆਪਣੇ ਦਰਸ਼ਕਾਂ ਨਾਲ, ਕੇਂਦਰ ਨੇ ਸਾਫ਼ ਕਹਿਤਾ ਕਿ ਪੰਜਾਬ ਦੇ ਅਧਿਕਾਰੀ ਜਾਂ ਮੰਤਰੀਆਂ ਬਗੈਰ ਮੀਟਿੰਗ ਨਹੀਂ ਹੋ ਪਾਏਗੀ। ਇਸ ਕਰਕੇ ਉਹਨਾਂ ਨੇ ਉਲਟਾ ਸਗੋਂ ਕਿਸਾਨਾਂ ਨੂੰ ਅਪੀਲ ਕੀਤੀ ਕਿ ਤੁਸੀਂ ਇਸ ਬਾਰੇ ਸਹਿਮਤੀ ਬਣਾਓ।
ਪਰ ਅੱਜ ਦੀ ਮੀਟਿੰਗ ਤੋਂ ਬਾਅਦ ਜਦੋਂ ਕਿਸਾਨਾਂ ਨੇ ਕਹਿ ਦਿੱਤਾ ਹੈ ਅਸੀਂ ਛੇ ਮਈ ਨੂੰ ਵੱਡਾ ਇਕੱਠ ਕਰਾਂਗੇ, ਇਕੱਠ ਕਰਕੇ ਸੁਨੇਹਾ ਦਿਆਂਗੇ ਕਿ ਜੋ ਕੁਝ ਵਾਪਰ ਰਿਹਾ, ਸੋ ਇਹ ਗੱਲ ਸਾਫ਼ ਹੋ ਗਈ ਹੈ। ਕੇਂਦਰ ਨੇ ਪਹਿਲਾਂ ਨਾ ਕਰ ਦਿੱਤੀ, ਹੁਣ ਕਿਸਾਨਾਂ ਨੇ ਵੀ ਕਹਿ ਦਿੱਤਾ ਕਿ ਅਸੀਂ ਕੇਂਦਰ ਦੀ ਗੱਲ ਮੰਨਣ ਨੂੰ ਤਿਆਰ ਨਹੀਂ ਕਿ punjab ਨੂੰ ਮੀਟਿੰਗ ਦਾ ਹਿੱਸਾ ਬਣਾਇਆ ਜਾਵੇ। ਜਦੋਂ punjab ਮੀਟਿੰਗ ਦਾ ਹਿੱਸਾ ਨਹੀਂ ਬਣੇਗਾ, ਸੋ ਉਸ ਗੱਲ ਬੜੀ ਸਾਫ਼ ਹੈ ਕਿ ਮੀਟਿੰਗ ਨਹੀਂ ਹੋ ਪਾਏਗੀ। ਕੇਂਦਰ ਦੀ ਗੱਲ ਵੀ ਨਹੀਂ ਮੰਨੀ ਗਈ ਔਰ ਕਿਸਾਨਾਂ ਦੀ ਗੱਲ ਕੇਂਦਰ ਨਹੀਂ ਮੰਨ ਰਿਹਾ। ਸੋ ਚਾਰ ਮਈ ਦੀ ਜਿਹੜੀ ਮੀਟਿੰਗ ਆ ਉਹਦਾ ਤਾਂ ਭੋਗ ਪੈ ਗਿਆ। ਹੁਣ ਅੱਗੇ ਆਪਾਂ ਗੱਲ ਕਰਦੇ ਹਾਂ ਕਿਸਾਨਾਂ ਦੀ ਕਿ ਛੇ ਮਈ ਨੂੰ ਜਿਸ ਮੀਟਿੰਗ ਦਾ ਤੁਸੀਂ ਜ਼ਿਕਰ ਕੀਤਾ, ਕਿਸਾਨਾਂ ਨੇ ਐਲਾਨ ਕੀਤਾ, ਦੇਖਿਆ ਜਾਏਗਾ ਕਿ ਕਿਸਾਨ ਕੀ ਸੁਨੇਹਾ ਦਿੰਦੇ ਆ। ਪਰ ਇਸ ਵੇਲੇ ਲੱਗਦਾ ਹੈ ਕਿ ਅਨਫੋਰਚੂਨੇਟ ਗੱਲ ਹੈ ਕਿ ਕੇਂਦਰ ਤੇ ਕਿਸਾਨਾਂ ਵਿਚਕਾਰ ਜਿਹੜਾ ਡਾਇਲਾਗ ਸੀ, ਗੱਲਬਾਤ ਸੀ, ਜਿਹੜੀ ਉਹ ਮੁਕੰਮਲ ਤੌਰ ਤੇ ਟੁੱਟ ਗਈ ਹੈ, ਜਿਹੜੀ ਕਿ ਟੁੱਟਣੀ ਨਹੀਂ ਚਾਹੀਦੀ ਸੀ। ਗੱਲਬਾਤ ਨਾਲ ਮਸਲੇ ਦਾ ਹੱਲ ਲੱਭਿਆ ਜਾਣਾ ਚਾਹੀਦਾ ਤੇ ਕੇਂਦਰ ਨੂੰ ਵੀ ਇਹਦੇ ਬਾਰੇ ਕੋਈ ਨਾ ਕੋਈ ਰਾਹ ਲੱਭਣ ਦੀ ਲੋੜ ਹੋਣੀ ਚਾਹੀਦੀ ਹੈ। ਜੀ।
ਜੀ, ਸੋ ਹੁਣ ਗੱਲ ਕਰਾਂਗੇ ਜੀ punjab ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਮਾਨਸਾ ਦੇ ਵਿੱਚ ਪਹੁੰਚੇ ਸੀ, ਜਿੱਥੇ ਕਿਸਾਨਾਂ ਵੱਲੋਂ ਉਹਨਾਂ ਦਾ ਵਿਰੋਧ ਕੀਤਾ ਗਿਆ। ਤੁਹਾਨੂੰ ਦੱਸ ਦੇ ਕਿ ਕਿਸਾਨ ਉੱਨੀ ਮਾਰਚ ਤੋਂ ਬਾਅਦ ਭੜਕੇ ਹੋਏ ਨੇ punjab ਸਰਕਾਰ ਦੇ ਉੱਤੇ ਤੇ ਉਹ ਮੰਤਰੀਆਂ ਨੂੰ ਤਿੱਖੇ ਸਵਾਲ ਪੁੱਛਦੇ ਨੇ ਵੀ ਸਾਡਾ ਧੱਕੇਸ਼ਾਹੀ ਹੋਈ ਹੈ। ਧੱਕੇਸ਼ਾਹੀ ਤਾਂ ਹੋਈ ਹੈ, ਪਰ ਉਸ ਤੋਂ ਇਲਾਵਾ ਜੋ ਪਰਾਲੀ ਨੂੰ ਅੱਗਾਂ ਲੱਗ ਰਹੀਆਂ ਨੇ, ਟਰਾਲੀ ਚੋਰੀ ਦਾ ਮਾਮਲਾ, ਕਈ ਮੁੱਦੇ ਮੰਤਰੀ ਮੂਹਰੇ ਉਹ ਰੱਖਦੇ ਨੇ ਜੀ।
ਦੇਖੋ, ਕਿਸਾਨ ਜਦੋਂ ਦੇ ਸ਼ੰਭੂ ਤੇ ਖਨੌਰੀ ਬਾਰਡਰ ਦੀ ਆਪਾਂ ਗੱਲ ਕਰਦੇ ਹਾਂ, ਜਦੋਂ ਦੇ ਉੱਥੋਂ ਖਦੇੜੇ ਗਏ ਆ, ਅੰਦੋਲਨ ਖਤਮ ਕੀਤਾ ਗਿਆ, ਉਦੋਂ ਤੋਂ ਲੈ ਕੇ ਕਿਸਾਨਾਂ 'ਚ ਇੱਕ ਵੱਡਾ ਗੁੱਸਾ ਤੇ ਰੋਸ ਦੀ ਲਹਿਰ ਆ। ਖਾਸ ਤੌਰ ਤੇ ਜਦੋਂ ਆਪਾਂ ਗੱਲ ਕਰਦੇ ਹਾਂ ਪੰਧੇਰ ਸਾਹਿਬ ਤੇ dalewale ਸਾਹਿਬ, ਉਹਨਾਂ ਦੀ ਅਗਵਾਈ ਹੇਠਾਂ ਜਿਹੜੇ ਚੱਲਣ ਵਾਲੇ ਫੋਰਮ ਹੈ, ਜਥੇਬੰਦੀਆਂ, ਉਹਨਾਂ ਨੂੰ ਵੱਡਾ ਸ਼ਿਕਵਾ punjab ਦੇ ਖਿਲਾਫ। ਇੱਦਾਂ ਹੀ ਕੇਵਲ ਇੰਨੀ ਗੱਲ ਨਹੀਂ, ਜਿਹੜੀ ਭਾਰਤੀ ਕਿਸਾਨ ਯੂਨੀਅਨ ਜਿਹੜੀ ਉਗਰਾਹਾਂ ਹੈਗੀ ਹੈ, ਉਹ ਆਪਣੇ ਤੌਰ ਤੇ ਇੱਕ ਵੱਡੇ ਮੁੱਦੇ ਕਿਸਾਨਾਂ ਦੇ ਜਿਹੜੇ ਮਾਮਲਿਆਂ ਨੂੰ ਲੈ ਕੇ ਉਹ ਵੀ punjab ਸਰਕਾਰ ਦੇ ਖਿਲਾਫ ਲੜਾਈ ਲੜ ਰਹੀ ਹੈ। ਸੋ punjab 'ਚ ਇਸ ਵੇਲੇ ਚਾਹੇ ਕਿਸਾਨਾਂ ਦੀ ਆਪਸ ਵਿੱਚ ਸਹਿਮਤੀ ਨਹੀਂ ਬਣੀ, dalewale ਸਾਹਿਬ, ਪੰਧੇਰ ਸਾਹਿਬ ਉਹਨਾਂ ਦਾ ਇੱਕ ਆਪਣਾ ਫੋਰਮ ਹੈ, ਉਹਦੇ ਤੌਰ ਤੇ ਲੜਾਈ ਲੜ ਰਹੇ ਆ, ਉਗਰਾਹਾਂ ਸਾਹਿਬ ਆਪਣੇ ਤੌਰ ਤੇ ਲੜਾਈ ਲੜ ਰਹੇ ਆ, ਸੰਯੁਕਤ ਕਿਸਾਨ ਮੋਰਚਾ ਪਿਛਲੇ ਦਿਨਾਂ 'ਚ ਆਪਣੇ ਤੌਰ ਤੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਲੜਾਈ ਦਾ ਸੱਦਾ ਸਮੇਂ-ਸਮੇਂ ਤੇ ਦਿੰਦੇ ਰਹਿੰਦੇ ਆ। ਸੋ ਜਿਸ ਤਰ੍ਹਾਂ ਮਾਨਸਾ ਦਾ ਜ਼ਿਕਰ ਕੀਤਾ, ਮਾਨਸਾ 'ਚ ਵਿੱਤ ਮੰਤਰੀ ਚੀਮਾ ਜੀ ਉਹ ਗਏ ਸੀ ਉੱਥੇ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਹੈ ਉਹਦੀ ਅਗਵਾਈ ਕਰਨ ਦੇ ਲਈ। ਉੱਥੇ ਜਿਹੜਾ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦਾ ਧੜਾ, ਉਹਨਾਂ ਦਾ ਤਕੜਾ ਜ਼ੋਰ ਹੈਗਾ, ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਵਿੱਤ ਮੰਤਰੀ ਦਾ ਘਿਰਾਓ ਕੀਤਾ ਜਾਵੇ। ਖੈਰ ਪੁਲਿਸ ਕਾਫੀ ਵੱਡੀ ਗਿਣਤੀ ਸੀ, ਉਹ ਘਿਰਾਓ ਤਾਂ ਨਹੀਂ ਹੋ ਸਕਿਆ। ਕਿਸਾਨਾਂ ਨੇ ਜ਼ਬਰਦਸਤ ਵਿਰੋਧ ਕੀਤਾ, ਮੁਰਦਾਬਾਦ ਦੇ ਨਾਅਰੇ ਲਗਾਏ ਔਰ ਕਿਹਾ ਕਿ ਅਸੀਂ ਤਾਂ ਸਵਾਲ ਪੁੱਛਣ ਆਏ ਸੀ। ਇੱਕ ਪਾਸੇ ਕਹਿੰਦੇ ਮੁੱਖ ਮੰਤਰੀ ਕਹਿੰਦੇ ਆ ਕਿ ਕਿਸਾਨ ਜਾਂ punjab ਦੇ ਲੋਕ ਸਾਨੂੰ ਸਵਾਲ ਪੁੱਛ ਸਕਦੇ ਆ, ਦੂਜੇ ਪਾਸੇ ਸਾਨੂੰ ਸਵਾਲ ਪੁੱਛਣ ਤੋਂ ਹੀ ਕਿਉਂ ਰੋਕਿਆ ਜਾ ਰਿਹਾ? ਸੋ ਉੱਥੇ ਜਿਹੜਾ ਵੱਡੀ ਰੁਕਾਵਟ ਖੜੀ ਹੋਈ ਹੈ ਔਰ ਕਾਫੀ ਗਿਣਤੀ 'ਚ ਕਿਸਾਨਾਂ ਨੂੰ ਹਿਰਾਸਤ 'ਚ ਵੀ ਲਿਆ ਗਿਆ। ਜੀ
ਜੀ ਹੁਣ ਦੂਜੇ ਪਾਸੇ ਜਿਹੜਾ ਜੰਮੂ ਕਟੜਾ ਐਕਸਪ੍ਰੈਸ ਨੂੰ ਲੈ ਕੇ, ਰੋਡ ਨੂੰ ਲੈ ਕੇ, ਜਿੱਥੇ ਕਿਸਾਨ ਲਗਾਤਾਰ ਵਿਰੋਧ ਕਰ ਰਹੇ ਨੇ ਵੀ ਸਾਨੂੰ ਵਾਜਬ ਮੁੱਲ ਨਹੀਂ ਮਿਲ ਰਿਹਾ, ਸਾਨੂੰ ਘੱਟ ਮੁੱਲ ਮਿਲ ਰਿਹਾ ਹੈ, ਤੇ ਅੱਜ ਵੀ ਉੱਥੇ ਕਿਸਾਨਾਂ ਵੱਲੋਂ ਵਿਰੋਧ ਕੀਤਾ ਗਿਆ ਸੀ ਤੇ ਪ੍ਰਸ਼ਾਸਨ ਦੇ ਨਾਲ ਝੜਪ ਦੇਖੀ ਗਈ ਹੈ ਕਿਸਾਨਾਂ ਦੀ ਪ੍ਰਸ਼ਾਸਨ ਦੇ ਨਾਲ, ਤੇ ਦੂਜੇ ਪਾਸੇ ਕਿਸਾਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਉੱਥੇ ਵੀ। ਜੀ
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ। ਜਿੱਦਾਂ ਆਪਾਂ ਮਾਨਸਾ ਦੀ ਗੱਲ ਕੀਤੀ ਹੈ, ਇਸੇ ਤਰੀਕੇ ਨਾਲ ਆਪਾਂ ਗੁਰਦਾਸਪੁਰ ਦੀ ਗੱਲ ਕਰ ਲਈਏ, ਅੰਮ੍ਰਿਤਸਰ ਦੀ ਗੱਲ ਕਰ ਲਈਏ, ਦੋਨੇ ਹੀ ਜ਼ਿਲ੍ਹਿਆਂ 'ਚ ਕਿਸਾਨਾਂ ਵੱਲੋਂ ਸਰਕਾਰ ਦੇ ਵਤੀਰੇ ਨੂੰ ਲੈ ਕੇ, ਚਾਹੇ ਕੇਂਦਰ ਦਾ ਵਤੀਰਾ ਚਾਹੇ ਪੰਜਾਬ ਦਾ ਵਤੀਰਾ ਹੈ, ਉਹਦੇ ਖਿਲਾਫ protest ਕੀਤੀ ਜਾ ਰਿਹਾ ਹੈ। ਅੰਮ੍ਰਿਤਸਰ ਤੇ ਗੁਰਦਾਸਪੁਰ 'ਚ ਕੀ ਵੱਡੇ ਮਾਮਲੇ ਹੈ? ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਭਾਰਤਮਾਲਾ ਪ੍ਰੋਜੈਕਟ ਅਧੀਨ ਜਿਹੜੀਆਂ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ, ਲਈਆਂ ਜਾ ਰਹੀਆਂ, ਉਹ ਕਹਿੰਦੇ ਕਈ ਥਾਵਾਂ ਤਾਂ ਸਾਨੂੰ ਪੈਸੇ ਨਹੀਂ ਦਿੱਤੇ ਜਾ ਰਹੇ, ਸਾਡਾ ਮੁੱਲ ਨਹੀਂ ਦਿੱਤਾ ਜਾ ਰਿਹਾ ਜ਼ਮੀਨਾਂ ਦਾ, ਅਸੀਂ ਕਿਉਂ ਜ਼ਮੀਨ ਅਕਵਾਇਰ ਕਰਨ ਲਈਏ। ਕਈ ਥਾਵਾਂ ਤੇ ਕਿਸਾਨਾਂ ਦਾ ਝਗੜਾ ਇਹ ਹੈ ਕਿ ਮੁਆਵਜ਼ਾ ਘੱਟ ਮਿਲ ਰਿਹਾ, ਵੱਧ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ। ਇਹ ਗੱਲ ਬੜਾ ਬੁਨਿਆਦੀ ਹੈ। ਸਵਾਲ ਜਿਹੜਾ ਹੈਗਾ ਉਹ ਇੱਕ ਪੰਜਾਬ 'ਚ ਪਹਿਲਾਂ ਹੀ ਜ਼ਮੀਨਾਂ ਬੜੀਆਂ ਸੀਮਿਤ ਹੈ। ਅਕਸਰ ਆਪਾਂ ਇਹਨਾਂ ਮੁੱਦਿਆਂ ਤੇ ਜਦੋਂ ਗੱਲ ਕਰਦੇ ਹਾਂ, ਕਿਸਾਨਾਂ ਕੋਲੇ ਦੋ ਦੋ ਢਾਈ ਢਾਈ ਏਕੜ ਜ਼ਮੀਨਾਂ, ਕੋਈ ਕੋਈ ਕਿਸਾਨ ਹੈ ਜਿਹਦੇ ਕੋਲ ਪੰਜ ਏਕੜ ਜਾਂ ਇਸ ਤੋਂ ਵੱਧ ਜ਼ਮੀਨ ਹੋਏਗੀ। ਹੁਣ ਜੇ ਦੋ ਜਾਂ ਢਾਈ ਏਕੜ ਵਾਲਾ ਜਿਹੜਾ ਕਿਸਾਨ ਹੈ, ਉਹਦੀ ਜ਼ਮੀਨ ਭਾਰਤਮਾਲਾ ਪ੍ਰੋਜੈਕਟ ਹੋਵੇ ਚਾਹੇ ਕੇਂਦਰ ਦਾ ਕੋਈ ਹੋਰ ਪ੍ਰੋਜੈਕਟ ਹੋਵੇ, ਉਹਦੇ ਅਧੀਨ ਆ ਜਾਂਦੀ ਹੈ, ਤਾਂ ਉਹ ਤਾਂ ਬੇਕਾਰ ਹੋ ਗਿਆ ਨਾ, ਉਹਦਾ ਜਿਹੜਾ ਕਮਾਈ ਦਾ ਸਾਧਨ ਸੀ ਖਤਮ ਹੋ ਗਿਆ। ਹੁਣ ਜੇ ਉਹਦੀ ਕਮਾਈ ਦਾ ਸਾਧਨ ਤੁਸੀਂ ਖਤਮ ਕਰਦੇ ਹੋ ਤਾਂ ਉਹਨੂੰ ਮੁਆਵਜ਼ਾ ਤਾਂ ਢੁਕਵਾਂ ਦਿਓ ਤਾਂ ਕਿ ਕੋਈ ਬਦਲਵਾਂ ਰੁਜ਼ਗਾਰ ਸ਼ੁਰੂ ਕਰ ਸਕੇ ਜਾਂ ਪੰਜਾਬ ਜਾਂ ਹੋਰ ਕਿਸੇ ਜਗ੍ਹਾ ਤੇ ਜਾ ਕੇ ਬਦਲਵੀਂ ਜ਼ਮੀਨ ਲੈ ਸਕੇ, ਆਪਣੀ ਫੇਰ ਮੁੜ ਕੇ ਨਵੇਂ ਸਿਰੇ ਤੋਂ ਖੇਤੀ ਕਰ ਸਕੇ। ਸੋ ਇਹ ਜਿਹੜੀ ਲੜਾਈ ਹੈ ਇੱਕ ਤਰੀਕੇ ਨਾਲ ਜਿੱਦਾਂ ਕਿਸਾਨ ਆਖਦੇ ਹੁੰਦੇ ਆ, ਉਹ ਫਸਲਾਂ ਤੇ ਨਸਲਾਂ ਬਚਾਉਣ ਦੀ ਲੜਾਈ ਹੈ। ਜੇ ਕਿਸਾਨਾਂ ਦੀਆਂ ਫਸਲਾਂ ਬਚਣਗੀਆਂ ਤਾਂ ਹੀ ਨਸਲਾਂ ਬਚਣਗੀਆਂ। ਸੋ ਉਸ ਮਾਮਲੇ ਨੂੰ ਲੈ ਕੇ ਗੁਰਦਾਸਪੁਰ 'ਚ ਵੀ ਤਕੜੀ ਝੜਪ ਹੋਈ, ਔਰਤਾਂ ਵੀ ਵੱਡੀ ਗਿਣਤੀ 'ਚ ਸੀ ਉੱਥੇ। ਔਰਤਾਂ ਨਾਲ ਵੀ ਉਹਨਾਂ ਕਿਸਾਨ ਆਗੂਆਂ ਦਾ ਕਹਿਣਾ ਕਿ ਕੁੱਟਮਾਰ ਕੀਤੀ ਗਈ, ਉਹਨਾਂ ਨੂੰ ਹਿਰਾਸਤ 'ਚ ਲਿਆ ਗਿਆ ਕਿਸਾਨਾਂ ਨੂੰ। ਸੋ ਅੰਦੋਲਨ ਪੰਜਾਬ 'ਚ ਨਵੀਂ ਕਿਸਮ ਦਾ ਜਿਹੜਾ ਪਹਿਲਾਂ ਤਾਂ ਕੇਂਦਰ ਦੇ ਸਰਕਾਰ ਸੀ, ਕੇਂਦਰ ਸਰਕਾਰ ਦੇ ਖਿਲਾਫ ਚੱਲ ਰਿਹਾ ਸੀ, ਤੇ ਹੁਣ ਜਿਹੜਾ ਹੈਗਾ ਮੁੱਖ ਮੰਤਰੀ ਭਗਵੰਤ ਮਾਨ ਜਿਹੜਾ ਉਹਨਾਂ ਮੁੱਦਿਆਂ ਨੂੰ ਲੈ ਕੇ ਵੀ ਕਿਸਾਨਾਂ 'ਚ ਇਹਨਾਂ ਵੱਖ-ਵੱਖ ਮਾਮਲਿਆਂ ਨੂੰ ਲੈ ਕੇ ਕਈ ਥਾਵਾਂ ਤੇ ਆਪਾਂ ਅਕਸਰ ਦੇਖਦੇ ਹਾਂ ਕਿ ਆਏ ਦਿਨ ਜਦੋਂ ਆਪ ਦੇ ਚਾਹੇ ਵਿਧਾਇਕ ਹੋਣ, ਮੰਤਰੀ ਹੋਣ, ਆਪਣਾ ਆਪਣੇ ਹਲਕਿਆਂ ਜਾਂਦੇ ਆ, ਕਿਸੇ ਪ੍ਰੋਗਰਾਮ ਨੂੰ ਲੈ ਕੇ ਜਾਂਦੇ ਆ, ਚਾਹੇ ਉਦਘਾਟਨ ਕਰਨਾ ਹੋਵੇ, ਚਾਹੇ ਨਸ਼ਿਆਂ ਵਿਰੁੱਧ ਮੁਹਿੰਮ ਦੀ ਗੱਲ ਹੋਵੇ, ਉਹ ਜਿੱਥੇ ਵੀ ਜਾਂਦੇ ਤੇ ਕਿਸਾਨਾਂ ਨੂੰ ਜਦੋਂ ਮੌਕਾ ਮਿਲਦਾ ਉਹ ਸਵਾਲ ਪੁੱਛਦੇ ਆ ਕਿਸਾਨਾਂ ਤੋਂ, ਵਿਰੋਧ ਹੁੰਦਾ ਤੇ ਟਕਰਾਅ ਦੀ ਸਥਿਤੀ। ਸੋ ਪੰਜਾਬ 'ਚ ਇਸ ਵੇਲੇ ਦੂਹਰੀ ਕਿਸਮ ਦੀ ਲੜਾਈ ਜਿਹੜੀ ਬਣੀ ਹੋਈ ਹੈ ਕਿਸਾਨਾਂ ਦੀ, ਇੱਕ ਪਾਸੇ ਕੇਂਦਰ ਦੇ ਖਿਲਾਫ, ਦੂਜੇ ਪਾਸੇ ਕਈ ਅਜਿਹੇ ਮੁੱਦੇ ਹੈ ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਉਹ ਅੰਦੋਲਨ ਜਾਂ ਨਾਅਰੇਬਾਜ਼ੀ ਲਗਾਤਾਰ ਆਏ ਦਿਨ ਕਿਸੇ ਨਾ ਕਿਸੇ ਜ਼ਿਲ੍ਹੇ 'ਚ, ਕਿਸੇ ਨਾ ਕਿਸੇ ਹਲਕੇ 'ਚ ਇਹ ਘਟਨਾਵਾਂ ਦੇਖਣ ਨੂੰ ਸਾਹਮਣੇ ਆ ਰਹੀਆਂ। ਜੀ
ਜੀ ਸੋ ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਵੱਡਾ ਐਲਾਨ ਅੱਜ ਮੁੜ ਕੀਤਾ ਗਿਆ। ਉਹਨੇ ਕਿਹਾ ਕਿ ਹੁਣ ਅਸੀਂ ਵੱਡੇ ਨਸ਼ਾ ਤਸਕਰਾਂ ਨੂੰ ਫੜਾਂਗੇ ਤਾਂ ਜੋ ਇਹਨਾਂ ਨੇ ਲੋਕਾਂ ਦੀਆਂ ਜ਼ਿੰਦਗੀਆਂ ਬਰਬਾਦ ਕਰ ਦਿੱਤੀਆਂ ਜੀ।
ਬਿਲਕੁਲ, ਸਰਕਾਰ ਜਦੋਂ ਆਪਾਂ ਭਗਵੰਤ ਮਾਨ ਦੀ ਗੱਲ ਕਰ ਰਹੇ, ਨਸ਼ਿਆਂ ਦੇ ਖਿਲਾਫ ਇੱਕ ਵੱਡੀ ਮੁਹਿੰਮ ਉਹਨਾਂ ਵੱਲੋਂ ਸ਼ੁਰੂ ਕੀਤੀ ਗਈ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਆਪਾਂ ਸਾਰੇ ਜਾਣਦੇ ਹਾਂ ਕਿ ਪਿਛਲੇ ਦਿਨਾਂ 'ਚ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ 'ਚ ਕਿਸ ਕਦਰ ਜਿਹੜਾ ਹੈਗਾ ਉਹਨਾਂ ਦੀਆਂ ਜਾਇਦਾਦਾਂ ਢਾਈਆਂ ਜਾ ਰਹੀਆਂ, ਪੀਲਾ ਪੰਜਾ ਚਲਾਇਆ ਜਾ ਰਿਹਾ ਹੈ, ਕਾਫੀ ਗਿਣਤੀ 'ਚ ਨਸ਼ਾ ਤਸਕਰ ਗ੍ਰਿਫਤਾਰ ਵੀ ਕੀਤੇ ਜਾ ਰਹੇ ਹੈ। ਇਸੇ ਕਰਕੇ ਤਾਂ ਆਪਾਂ ਭਗਵੰਤ ਮਾਨ ਦੀ ਗੱਲ ਜਿਹੜੀ ਆਪਣੇ ਦਰਸ਼ਕਾਂ ਨਾਲ ਸਾਂਝੀ ਕਰ ਰਹੇ ਸੀ ਕਿ ਸਾਡੇ ਲਈ ਤਾਂ ਬੜੀਆਂ ਮੁਸ਼ਕਲਾਂ, ਅਸੀਂ ਤਾਂ ਦੂਹਰੀ ਲੜਾਈ ਲੜ ਰਹੇ ਹਾਂ, ਦੂਹਰਾ ਯੁੱਧ ਲੜ ਰਹੇ ਹਾਂ। ਕਹਿੰਦੇ ਇੱਕ ਪਾਸੇ ਤਾਂ ਹਰਿਆਣਾ ਦੇ ਖਿਲਾਫ ਪਾਣੀਆਂ ਦਾ ਯੁੱਧ ਲੜਿਆ ਜਾ ਰਿਹਾ, ਦੂਜੇ ਪਾਸੇ ਕਹਿੰਦੇ ਅਸੀਂ ਨਸ਼ਿਆਂ ਦੇ ਖਿਲਾਫ ਯੁੱਧ ਲੜ ਰਹੇ ਹਾਂ। ਸੋ ਪੰਜਾਬ ਇਸ ਦੂਹਰੀ ਲੜਾਈ 'ਚ ਦੀ ਨਿਕਲਿਆ, ਜੋ ਮੁੱਖ ਮੰਤਰੀ ਭਗਵੰਤ ਮਾਨ ਦਾ ਦਾਅਵਾ ਜਾਂ ਉਹਨਾਂ ਦਾ ਕਹਿਣਾ ਹੈਗਾ। ਨਸ਼ਿਆਂ ਖਿਲਾਫ ਜਿਹੜੀ ਮੁਹਿੰਮ ਹੈ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੀ ਛਿੜੀ ਹੋਈ ਹੈ। ਕੈਬਨਿਟ ਮੰਤਰੀ ਹਰ ਜ਼ਿਲ੍ਹੇ 'ਚ ਕਿਸੇ ਨਾ ਕਿਸੇ ਦਿਨ ਜਾ ਕੇ ਲੋਕਾਂ ਨੂੰ ਜਾਗਰੂਕ ਕਰਦੇ ਆ। ਇਹ ਤਾਂ ਹੈਗਾ ਸਮਾਜਿਕ ਪੱਧਰ ਤੇ ਜਿਹੜੀ ਮੁਹਿੰਮ ਦਾ ਇੱਕ ਹਿੱਸਾ ਹੈ। ਦੂਜਾ ਪ੍ਰਸ਼ਾਸਕੀ ਹਿੱਸਾ ਹੈ ਜਿਹੜਾ ਨਸ਼ਾ ਤਸਕਰਾਂ ਦੇ ਖਿਲਾਫ ਕੀਤਾ ਜਾ ਰਿਹਾ ਹੈ ਔਰ ਨਸ਼ਾ ਤਸਕਰਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਉਹਨਾਂ ਦੀ ਜਾਇਦਾਦਾਂ ਜ਼ਬਤ ਕੀਤੀਆਂ ਜਾ ਰਹੀਆਂ। ਸੋ ਜਿਸ ਤਰ੍ਹਾਂ ਮਈ ਦਾ ਮਹੀਨਾ ਤੈਅ ਕੀਤਾ ਗਿਆ ਕਿ ਮਈ ਮਹੀਨੇ ਦੇ ਅੰਤ ਤੱਕ ਪੰਜਾਬ ਨੂੰ ਨਸ਼ਾ ਮੁਕਤ ਕਰ ਦਿੱਤਾ ਜਾਏਗਾ, ਅਧਿਕਾਰੀਆਂ ਦੀਆਂ ਡਿਊਟੀਆਂ, ਪੁਲਿਸ ਦੀਆਂ ਡਿਊਟੀਆਂ, ਕੈਬਨਿਟ ਮੰਤਰੀ, ਮੁੱਖ ਮੰਤਰੀ, ਇੱਕ ਵੱਡੀ ਮੁਹਿੰਮ ਪੰਜਾਬ ਛਿੜੀ ਹੋਈ ਹੈ। ਦੇਖਿਆ ਜਾਏਗਾ ਕਿ ਮਈ ਦੇ ਅਖੀਰ ਤੱਕ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਹੈ ਕਿਹੋ ਜਿਹੇ ਨਤੀਜੇ ਇਸ ਦੇ ਸਾਹਮਣੇ ਆ ਰਹੇ ਹੈ। ਜੀ।
ਜੀ, ਸੋ ਦੂਜੇ ਪਾਸੇ ਗੱਲ ਕਰਾਂਗੇ ਜਿੱਦਾਂ ਕਿ ਅੱਜ ਹਾਈ ਕੋਰਟ ਦਾ ਰੁਖ ਕੀਤਾ ਗਿਆ ਜੀ ਪੰਜਾਬ ਸਰਕਾਰ ਵੱਲੋਂ, ਉੱਥੇ ਵੀ ਅੱਜ ਚਿੱਠੀ ਭੇਜੀ ਗਈ ਹੈ ਜੀ।
ਦੇਖੋ, ਪੰਜਾਬ ਸਰਕਾਰ ਜਿਨ੍ਹਾਂ ਮੁੱਦਿਆਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਦੂਹਰੀ ਲੜਾਈ ਜਿਹੜੀ ਲੜੀ ਜਾ ਰਹੀ ਹੈ ਪੰਜਾਬ ਵੱਲੋਂ, ਨਸ਼ਿਆਂ ਦੀ ਗੱਲ ਕਰਦੇ ਹਾਂ ਆਪਾਂ, ਦੂਜੇ ਪਾਸੇ ਪਾਣੀਆਂ ਦੀ ਗੱਲ ਕਰਦੇ ਹਾਂ। ਹੁਣ ਪੰਜਾਬ ਨੂੰ ਜਦੋਂ ਆਪਾਂ ਅਦਾਲਤਾਂ ਦੀ ਲੜਾਈ ਦੀ ਗੱਲ ਕਰਦੇ ਹਾਂ, ਵੱਡੀ ਲੜਾਈ ਮੈਂ ਜ਼ਰੂਰ ਸਾਂਝੀ ਕਰਨੀ ਚਾਹਾਂਗਾ ਜਿਹੜੀ ਆਉਣ ਵਾਲੇ ਦਿਨਾਂ 'ਚ ਫੇਰ ਜਿਹੜਾ ਫੇਸ ਕਰਨੀ ਪਏਗੀ, ਉਹ ਹੈ ਕਿ ਅੱਜ ਹਰਿਆਣਾ ਵੱਲੋਂ ਇੱਕ ਜਨਹਿਤ ਪਟੀਸ਼ਨ ਪਾਈ ਗਈ ਹੈ ਪੰਜਾਬ ਦੇ ਖਿਲਾਫ ਕਿ ਜੀ ਸਾਡਾ ਧੱਕੇ ਨਾਲ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਨੇ ਜਿਹੜਾ ਫੈਸਲਾ ਕਰ ਲਿਆ ਸੀ ਉਹ ਪਾਣੀ ਨਹੀਂ ਦਿੱਤਾ ਜਾ ਰਿਹਾ, ਉਹ ਪਾਣੀ ਜਿਹੜਾ ਰੋਕ ਦਿੱਤਾ ਗਿਆ।
ਜੀ
ਉਹ ਜਨਹਿਤ ਪਟੀਸ਼ਨ 'ਚ ਅਗਲੇ ਦਿਨਾਂ 'ਚ ਕੀ ਸੁਣਵਾਈ ਹੋਏਗੀ। ਕੇਵਲ ਇੰਨੀ ਗੱਲ ਨਹੀਂ, ਸਗੋਂ ਅੱਜ ਹਰਿਆਣਾ ਨੇ ਇਸ ਗੱਲ ਦਾ ਵੀ ਸੰਕੇਤ ਦਿੱਤਾ ਕਿ ਆਉਣ ਵਾਲੇ ਦਿਨਾਂ 'ਚ ਅਸੀਂ ਐਸ ਵਾਈ ਐਲ ਦੇ ਮੁੱਦੇ ਤੇ ਵੀ ਲੜਾਈ ਲੜਾਂਗੇ। ਅਸੀਂ ਕਹਿੰਦੇ ਚਾਹੇ ਕਾਨੂੰਨੀ ਪਹਿਲੂ ਹੋਵੇ, ਚਾਹੇ ਸਾਨੂੰ ਕੇਂਦਰ ਕੋਲੇ ਜਾਣਾ ਪਵੇ, ਇਹ ਸਾਰੇ ਮਾਮਲੇ ਤੇ ਐਸ ਵਾਈ ਐਲ ਦੇ ਮਾਮਲੇ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਦੇਖੋ ਜੀ ਧੱਕੇ ਨਾਲ ਐਸ ਵਾਈ ਐਲ ਬਣਨ ਤੋਂ ਰੋਕੀ ਜਾ ਰਹੀ ਹੈ, ਹਰਿਆਣਾ ਆਪਣੇ ਹਿੱਸੇ ਦਾ ਪਾਣੀ ਚਾਹੁੰਦਾ ਹੈ।
ਜੀ ਜੀ
ਅੱਜ ਵੀ ਜਿਹੜੇ ਅੰਕੜੇ ਪੇਸ਼ ਕੀਤੇ ਜਾ ਰਹੇ ਸੀ ਹਰਿਆਣਾ ਦੇ ਮੁੱਖ ਮੰਤਰੀ ਵੱਲੋਂ, ਉਹ ਤਾਂ ਬਲਕਿ ਇਹ ਪੇਸ਼ ਕਰ ਰਿਹਾ ਕਿ ਦੇਖੋ ਜੀ ਪੰਜਾਬ ਇੰਨਾ ਫਾਲਤੂ ਪਾਣੀ ਇਸਤੇਮਾਲ ਕਰ ਰਿਹਾ, ਜੇ punjab ਫਾਲਤੂ ਪਾਣੀ ਇਸਤੇਮਾਲ ਕਰ ਰਿਹਾ ਤਾਂ ਫਿਰ ਤਾਂ punjab ਦੇ ਖਿਲਾਫ ਕੋਈ ਗੱਲ ਹੀ ਨਹੀਂ ਬਣਦੀ, ਫਿਰ ਤਾਂ ਹਰਿਆਣਾ ਨੂੰ ਆਪਣੇ ਹਿੱਸੇ ਦਾ ਪਾਣੀ ਲੈ ਲੈਣਾ ਚਾਹੀਦਾ, punjab ਰੋਕ ਹੀ ਨਹੀਂ ਸਕੇਗਾ।
ਜੀ ਜੀ
ਸੋ ਇਸ ਤਰ੍ਹਾਂ ਦੇ ਦੋਸ਼ਾਂ ਨੂੰ ਲੈ ਕੇ ਜਿਹੜਾ ਹੈਗਾ, ਇਸ ਤਰ੍ਹਾਂ ਦੇ ਮਾਮਲਿਆਂ ਨੂੰ ਲੈ ਕੇ ਅਦਾਲਤ ਦੇ ਅੰਦਰ ਅੰਦਰ ਨਵੀਂ ਜਿਹੜੀ ਇੱਕ ਜਨਹਿਤ ਪਟੀਸ਼ਨ ਪਾਈ ਗਈ ਹੈ, ਇਹਦੇ 'ਚ ਹੁਣ punjab ਕੀ ਜਵਾਬ ਦਿੰਦਾ ਹੈ। ਪਰ ਕਈ ਪੱਧਰਾਂ ਦੇ ਉੱਤੇ ਲੜਾਈ ਇਹ ਪਹੁੰਚ ਗਈ ਹੈ। ਪਾਣੀਆਂ ਦੀ ਵੰਡ ਦਾ ਮਾਮਲਾ ਕੇਂਦਰ ਦੇ ਵਿੱਚ ਵੱਖਰੇ ਤੌਰ ਤੇ ਗੱਲ ਹੈ, ਅਦਾਲਤ 'ਚ ਵੱਖਰੇ ਤੌਰ ਤੇ ਗੱਲ ਹੈ।
ਜੀ
ਭਾਖੜਾ ਬਿਆਸ ਮੈਨੇਜਮੈਂਟ ਬੋਰਡ ਜਿਹੜਾ ਆਏ ਦਿਨ ਕੋਈ ਨਾ ਕੋਈ ਮਤੇ ਪਾਸ ਕਰ ਰਿਹਾ, ਔਰ punjab ਲਗਾਤਾਰ ਇਹ ਕਹਿ ਰਿਹਾ ਕਿ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਹੈ ਉਹ ਕੇਂਦਰ ਤੇ ਹਰਿਆਣਾ ਦੇ ਦਬਾਅ ਹੇਠ ਆ ਕੇ ਹਰਿਆਣਾ ਨੂੰ ਵਾਧੂ ਪਾਣੀ ਦੇ ਰਿਹਾ। ਸੋ ਕਈ ਪੰਜਾਵਾਂ ਕਈ ਪੜਾਵਾਂ ਦੇ ਉੱਤੇ ਜਿਹੜੀ ਲੜਾਈ ਹੈ ਉਹ punjab ਵੱਲੋਂ ਹਰਿਆਣਾ ਦੇ ਖਿਲਾਫ ਪਾਣੀਆਂ ਦੇ ਮੁੱਦੇ ਤੇ ਲੜੀ ਜਾ ਰਹੀ ਹੈ। ਜੀ
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਸਰ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਮਿਹਰਬਾਨੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਜੁੜੇ ਰਹੇ। ਪ੍ਰੋਗਰਾਮ ਲੈ ਕੇ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।